ਹਾਂਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵੇਰ ਦੇ ਵੱਜੇ ਨੇ ਸਾਢੇ ਛੇ ਤੇ ਆਪਾਂ ਆਏ ਤੇ ਜੀ, ਮੋਟਰ ਚੱਲ ਰਹੀ ਸੀ, ਨੱਕਾ ਦੇਖਣ ਆਏ ਤੇ ਜੀ ਆਪਾਂ ਸਵੇਰੇ। ਛੋਟੂ ਚਲਾ ਗਿਆ ਤਾ ਜੀ ਮੋਟਰ ਆਪਣੇ ਸਵੇਰੇ ਪੰਜ ਵਜੇ। ਦੇਖੋ ਕਿਆ ਸੋਹਣਾ ਮਾਹੌਲ ਬਣਿਆ ਵਾ ਸਵੇਰ ਦਾ। ਇੱਧਰ ਸੂਰਜ ਦੇਵਤਾ ਜੀ ਆਪਣੇ ਆ ਰਹੇ ਨੇ ਹੌਲੀ ਹੌਲੀ ਕਰਕੇ। ਪਾਣੀ ਚੱਲ ਰਿਹਾ ਥੋੜ੍ਹਾ ਜਿਹਾ, ਆਹ ਕਿਆਰੇ ਨੂੰ ਆ ਰਿਹਾ ਜੀ ਪਾਣੀ, ਬਾਕੀ ਪਾਣੀ ਆਪਣਾ ਆਹ ਕਿਆਰੇ ਨੂੰ ਚੱਲਦਾ। ਥੈਲੇ ਲਾਏ ਹੋਏ ਆ ਜੀ ਆਪਣੇ ਨੱਕਿਆਂ ਤੇ ਵੀ, ਫਿਰ ਨੱਕਾ ਲਾਉਣਾ ਔਖਾ ਹੋ ਜਾਂਦਾ ਮਿੱਟੀ। ਥੈਲੇ ਭਰੇ ਹੋਏ ਆ ਮਿੱਟੀ ਦੇ। ਆਹ ਥੈਲਾ ਚੱਕ ਕੇ ਉੱਧਰ ਨੱਕੇ ਤੇ ਲਾ ਦਾਂਗੇ ਆਪਾਂ, ਬੰਦ ਹੋ ਜਾਊਗਾ ਜੇ ਖੋਲ੍ਹਣਾ। ਬਸ ਆਹ ਥੋੜ੍ਹਾ ਜਿਹਾ ਪਾਣੀ ਚੱਲਦਾ, ਅੱਗੇ ਆਪਣਾ ਕਰਿਆ ਵਾ ਪਾਣੀ ਚੱਲੀ ਜਾਂਦਾ ਜੀ। ਕਰੋ ਚੈੱਕ, ਉੱਧਰ ਮੋਟਰ ਚੱਲ ਰਹੀ ਆ। ਪਾਣੀ ਚੈੱਕ ਕਰਕੇ ਆ ਗਏ ਤੇ ਜੀ ਆਪਾਂ ਆਪਣੀ ਸਾਈਕਲ ਲਵੇ ਰਾਣੀ ਸੁੰਦਰਾ। ਚੱਲਿਆ ਜੀ ਆਪਾਂ ਦੂਸਰੀ ਮੋਟਰ ਤੇ। ਸਾਈਕਲ ਹੀ ਲੈ ਕੇ ਆਪਾਂ ਆ ਗਏ ਤੇ ਜੀ ਦੂਈ ਮੋਟਰ ਤੇ, ਲੱਗਿਆ ਜਿੰਦਾ ਖੋਲ੍ਹਣ। ਜਿੰਦਾ ਖੋਲ੍ਹ ਕੇ ਕੱਢਾਂਗੇ ਮੰਜਾ ਜੀ, ਬੈਠਾਂਗੇ ਜੀ ਹੁਣ ਦਸ ਮਿੰਟ, ਬੈਠ ਕੇ ਫੇਰ ਜਾਵਾਂਗੇ ਪਾਣੀ ਸੈੱਟ ਕਰਨ। ਆਏ ਤੇ ਜੀ ਦੁਬਾਰਾ ਮੋਟਰ ਤੇ ਆਪਣਾ ਬਾਰਾਂ ਵੱਜ ਗਏ ਤੇ ਲਾਈਟ ਗਈ ਤੀ ਭੱਜ, ਸੁੱਚ ਕੱਟਣ ਗਏ ਤੇ ਮੋਟਰਾਂ ਦੀ। ਬੱਦਲਵਾਈ ਵੀ ਹੋ ਰਹੀ ਹੈ ਜੀ, ਆਪਣਾ ਪਾਣੀ ਹੋ ਗਿਆ ਤਾਂ ਪੂਰਾ ਜੀਰੀ ਦੇ ਵਿੱਚ ਕੱਟਦੀ। ਆਪਾਂ ਆ ਗਏ ਤੇ ਜੀ ਸਵੇਰ ਦਾ ਕੰਮ ਕਾਰ ਨਿਬੇੜ ਕੇ ਫਿਰ ਦੁਪਹਿਰੇ ਲੱਗ ਤੇ ਆਰਾਮ ਕਰਨ। ਆਰਾਮ ਕਰਕੇ ਹੁਣ ਸ਼ਾਮ ਦੇ ਛੇ ਵਜੇ ਆਇਆ ਮੋਟਰ ਤੇ ਗੇੜਾ ਕੱਢਣ। ਰੇੜੇ ਦੇ ਕੱਖ ਲੱਦੇ ਹੋਏ ਨੇ ਜੀ ਘਰ ਲਿਜਾਣ ਵਾਸਤੇ।
ਸਪਰੇਅ ਕੱਢ ਰਹੇ ਤੇ ਜੀ ਆਲੇ ਦੁਆਲੇ ਵੱਟਾਂ ਤੇ, ਇੱਕ ਆ ਸੜਕ ਤੇ ਵੀ ਕੱਢ ਰਿਹਾ। ਖੱਬਲ ਹੋਇਆ ਵਾ ਤਾਂ ਬਹੁਤ ਜ਼ਿਆਦੇ। ਅਤੇ ਹੁਣ ਲੱਗਿਆ ਜੀ ਆਪਾਂ ਸ਼ਾਮ ਨੂੰ ਬਲੌਗ ਦੀ ਸਮਾਪਤੀ ਕਰਨ। ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ ਦੇ ਵਿੱਚ। ਵੀਡੀਓ ਦੇਖਣ ਲਈ ਜੀ ਤੁਹਾਡਾ ਬਹੁਤ ਬਹੁਤ ਧੰਨਵਾਦ।